ਕੱਲ Dainik Savera ਦੇ ਵਿੱਚ ਤੁਹਾਡਾ ਸਵਾਗਤ ਹੈ। ਦਿਨ ਦਿਹਾੜੇ ਪੰਜਾਬ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ। ਦੱਸ ਦਈਏ ਕਿ ਗੋਲੀਆਂ ਦੀ ਆਵਾਜ਼ ਦੇ ਨਾਲ ਮਾਨਸਾ ਜ਼ਿਲ੍ਹਾ ਪੂਰੀ ਤਰੀਕੇ ਦੇ ਨਾਲ ਹਿੱਲ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕੁਝ ਅਣਪਛਾਤੇ ਬਦਮਾਸ਼ਾਂ ਦੇ ਵੱਲੋਂ ਇੱਕ ਮੈਡੀਕਲ ਸਟੋਰ ਦੇ ਉੱਤੇ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ ਅਤੇ ਮੈਡੀਕਲ ਸਟੋਰ ਨੂੰ ਇਹਨਾਂ ਅਣਪਛਾਤੇ ਮੋਟਰਸਾਈਕਲ ਸਵਾਰ ਵਿਅਕਤੀਆਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ ਅਤੇ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਸਭ ਤੋਂ ਵੱਡੀ ਘਟਨਾ ਮਾਨਸਾ ਦੇ ਵਿੱਚ ਵਾਪਰੀ ਹੈ, ਜਿੱਥੇ ਕੁਝ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ। ਇੱਕ ਮੈਡੀਕਲ ਸਟੋਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਤੇ ਜ਼ਿਆਦਾ ਜਾਣਕਾਰੀ ਲੈ ਲੈਂਦੇ ਹਾਂ ਮੇਰੇ ਸਹਿਯੋਗੀ ਸੂਰਜ ਤੋਂ। ਜੀ ਸੂਰਜ, ਵੱਡੀ ਘਟਨਾ ਵਾਪਰੀ ਹੈ।
ਜੀ ਬਿਲਕੁਲ, ਦੇਖੋ ਰੋਹਿਤ, ਦੱਸਣਾ ਚਾਹਾਂਗਾ ਕਿ ਜਿਹੜੀ ਕਿ ਮੇਨ ਬਾਜ਼ਾਰ ਦੀ ਇਹ ਘਟਨਾ ਹੈ, ਜਿੱਥੇ ਕਿ ਦਿਨ ਦਿਹਾੜੇ ਦੋ ਬਾਈਕ ਸਵਾਰ ਆਉਂਦੇ ਨੇ ਤੇ ਉਹਨਾਂ ਵਿੱਚੋਂ ਜੇਕਰ ਪਹਿਲੀ ਘਟਨਾ ਗੱਲਬਾਤ ਕੀਤੀ ਜਾਵੇ, ਇੱਕ ਘਟਨਾ ਵੀ ਜਿਸ ਤਰੀਕੇ ਨਾਲ ਸਾਫ਼ ਤੌਰ ਤੇ CCTV ਵਿੱਚ ਨਜ਼ਰ ਆ ਰਿਹਾ ਕਿ ਇੱਕ ਵਿਅਕਤੀ ਜਿਹੜਾ ਹੈਗਾ ਮੋਟਰਸਾਈਕਲ ਤੋਂ ਉੱਤਰ ਕੇ ਪੈਦਲ ਜਿਹੜਾ ਹੈ ਮੈਡੀਕਲ ਸਟੋਰ ਵੱਲ ਨੂੰ ਆਉਂਦਾ ਹੈ ਅਤੇ ਫਾਇਰ ਕਰਦਾ ਹੈ। ਦੂਜੇ ਪਾਸੇ ਗੱਲ ਕੀਤੀ ਜਾਵੇ, ਦੂਜੀ ਘਟਨਾ ਵਿੱਚ ਵੀ ਜਿਹੜੇ ਦੋਨੇ ਵਿਅਕਤੀ ਨੇ ਉਹ ਬਾਈਕ ਤੇ ਹੁੰਦੇ ਨੇ, ਚੱਲਦੇ ਮੋਟਰਸਾਈਕਲ ਤੇ ਫਾਇਰ ਕੀਤੇ ਜਾਂਦੇ ਨੇ। ਤਾਂ ਇਸ ਘਟਨਾ ਨਾਲ ਜਿੱਥੇ ਵਪਾਰੀਆਂ ਵਿੱਚ ਕਿਤੇ ਨਾ ਕਿਤੇ ਡਰ ਦਾ ਮਾਹੌਲ ਹੈ ਤੇ ਬਾਜ਼ਾਰ ਵਿੱਚ ਬਿਲਕੁਲ ਸਨਸਨੀ ਫੈਲ ਗਈ। ਤਾਂ ਉਸੇ ਦੌਰਾਨ ਜਿਹੜਾ ਪੁਲਿਸ ਨੂੰ ਜਿਵੇਂ ਮਾਮਲੇ ਦਾ ਪਤਾ ਲੱਗਦਾ ਤਾਂ ਪੁਲਿਸ ਪਹੁੰਚਦੀ ਹੈ ਅਤੇ ਇਹਨਾਂ ਅਗਿਆਤ ਹਮਲਾਵਰਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਜਾਂਦੀ ਹੈ। ਹਾਲ ਦੀ ਘੜੀ ਪੁਲਿਸ ਜਿਹੜੀ ਹੈਗੀ ਇਸ ਪੂਰੇ ਮਸਲੇ ਨੂੰ ਗੰਭੀਰਤਾ ਨਾਲ ਲੈ ਰਹੀ ਹੈ। ਹਰ ਇੱਕ ਐਂਗਲ ਨਾਲ ਜੋੜ ਕੇ ਇਸ ਮਸਲੇ ਨੂੰ ਦੇਖਿਆ ਜਾ ਰਿਹਾ ਤੇ ਜਾਂਚ ਕੀਤੀ ਜਾ ਰਹੀ ਹੈ।
ਜੀ ਸੂਰਜ, ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜੀ ਦੇਖੋ, ਪਹਿਲੀ ਘਟਨਾ ਗੱਲ ਕੀਤੀ ਜਾਵੇ ਤਾਂ ਉਸ ਤਰੀਕੇ ਪਤਾ ਲੱਗਿਆ ਕਿ ਜੋ ਪਹਿਲੇ ਵਾਰ ਦੁਕਾਨਦਾਰ ਸੀਗਾ, ਜੋ ਸਟੋਰ ਮਾਲਿਕ ਸੀਗਾ, ਉਹ ਘਰੇ ਖਾਣਾ ਖਾਣ ਲਈ ਗਿਆ ਸੀ। ਉਸ ਨੂੰ ਆ ਕੇ ਪਤਾ ਲੱਗਦਾ ਹੈ ਕਿ ਇਹ ਵਾਲੀ ਘਟਨਾ ਹੋਈ ਹੈ। ਹਾਲ ਦੀ ਘੜੀ ਜਾਨੀ ਨੁਕਸਾਨ ਦੀ ਕੋਈ ਖਬਰ ਸਾਹਮਣੇ ਨਹੀਂ ਆਈ ਹੈ।
ਤੇ ਆਪਸੀ ਰੰਜਿਸ਼ ਦੇ ਚਲਦੇ ਇਹ ਵਾਰਦਾਤ ਹੋਈ ਹੈ?
ਜੀ ਦੇਖੋ, ਬਿਲਕੁਲ ਮੇਨ ਬਾਜ਼ਾਰ ਹੈ ਇਹ ਅਤੇ ਮੇਨ ਬਾਜ਼ਾਰ ਵਿੱਚ ਹੀ ਇਹ ਕਰੀਬ ਹੁਣ ਇੱਥੋਂ ਕੁਝ ਦੇਰ ਪਹਿਲਾਂ ਦੀ ਘਟਨਾ ਹੈ, ਜਿਸ ਦੌਰਾਨ ਕਿ ਪਤਾ ਲੱਗਦਾ ਕਿ ਪੂਰੀ ਵਾਰਦਾਤ ਜਿਹੜੀ ਹੈਗੀ ਮੇਨ ਬਾਜ਼ਾਰ ਦੇ ਵਿੱਚ ਹੀ ਹੋਈ ਹੈ।
ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਮਾਨਸਾ ਦੇ ਵਿੱਚ ਵੱਡੀ ਘਟਨਾ ਹੋਈ ਹੈ, ਜਿਸ ਦੀ CCTV video ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਸ ਨੌਜਵਾਨ ਦੇ ਵੱਲੋਂ ਫਾਇਰ ਕੱਢੇ ਗਏ ਨੇ, ਬੰਦੂਕ ਦੇ ਨਾਲ ਇੱਕ ਮੈਡੀਕਲ ਸਟੋਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਮੇਨ ਬਾਜ਼ਾਰ ਹੈ ਮਾਨਸਾ ਦਾ, ਜਿੱਥੇ ਵੱਡੀ ਘਟਨਾ ਵਾਪਰੀ ਹੈ। ਕਿਹਾ ਜਾ ਰਿਹਾ ਕਿ ਮੈਡੀਕਲ ਸਟੋਰ ਦਾ ਮਾਲਕ ਘਰੇ ਖਾਣਾ ਖਾਣ ਲਈ ਜਾਂਦਾ ਹੈ ਤਾਂ ਇਸੇ ਦੌਰਾਨ ਪਿੱਛੋਂ ਦੀ ਕੁਝ ਅਣਪਛਾਤੇ ਜਿਹੜੇ ਨੌਜਵਾਨ ਨੇ ਉਹ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਅੰਨ੍ਹੇਵਾਹ ਫਾਇਰ ਕੀਤੇ ਜਾਂਦੇ ਨੇ। ਤੇ ਇੰਨਾ ਵੀ ਕਿਹਾ ਜਾ ਰਿਹਾ ਹੈ ਕਿ ਮੈਡੀਕਲ ਸਟੋਰ ਦਾ ਜਿਹੜਾ ਦਰਵਾਜ਼ਾ ਹੈ ਉਹ ਵੀ ਫਾਇਰ ਦੀ ਆਵਾਜ਼ ਦੇ ਨਾਲ ਟੁੱਟ ਜਾਂਦਾ ਹੈ। ਪਰ ਗਨੀਮਤ ਇਹ ਰਹੀ ਹੈ ਕਿ ਇਸ ਘਟਨਾ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਪਰ ਮਾਨਸਾ ਦੇ ਵਿੱਚ ਦਿਨ ਦਿਹਾੜੇ ਵੱਡੀ ਵਾਰਦਾਤ ਹੋਈ ਹੈ, ਜਿੱਥੇ ਸ਼ਰੇਆਮ ਜਿਹੜੇ ਨੌਜਵਾਨ ਨੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਅਤੇ ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਨੌਜਵਾਨ ਬੇਖੌਫ ਹੋ ਕੇ ਫਾਇਰ ਕਰ ਰਹੇ ਨੇ। ਮੈਡੀਕਲ ਸਟੋਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਇਸ ਨੌਜਵਾਨ ਦੇ ਵੱਲੋਂ ਫਾਇਰ ਕੱਢੇ ਗਏ ਨੇ, ਜਿਸ ਦੇ ਵੱਲੋਂ ਮੂੰਹ ਬੰਨਿਆ ਹੋਇਆ ਹੈ ਅਤੇ ਪਿਸਟਲ ਦੇ ਨਾਲ ਕਈ ਫਾਇਰ ਕੀਤੇ ਗਏ ਨੇ। ਸ਼ਰੇਆਮ ਆਵਾਜਾਈ ਵਾਲਾ ਮਾਹੌਲ ਹੈ ਤਾਂ ਇਸੇ ਦੌਰਾਨ ਇਸ ਨੌਜਵਾਨ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਬੜੇ ਹੀ ਚਲਾਕੀ ਦੇ ਨਾਲ, ਬੜੇ ਹੀ ਆਰਾਮ ਦੇ ਨਾਲ ਇਸ ਨੌਜਵਾਨ ਦੇ ਵੱਲੋਂ ਫਾਇਰ ਕੱਢ ਕੇ ਤੁਰ ਜਾਂਦਾ ਹੈ। ਤੇ ਜਿਸ ਤੋਂ ਬਾਅਦ ਜਿਹੜਾ ਕਿਹਾ ਜਾ ਰਿਹਾ ਕਿ ਮਾਹੌਲ ਦੇ ਵਿੱਚ ਜਿਹੜਾ ਮਾਹੌਲ ਹੈ ਉਸ ਦੇ ਵਿੱਚ ਸਨਸਨੀ ਫੈਲ ਗਈ, ਹਰ ਕੋਈ ਲੋਕ ਡਰਿਆ ਹੋਇਆ, ਸਹਿਮ ਦਾ ਮਾਹੌਲ ਪਾਇਆ ਜਾ ਰਿਹਾ। ਦਿਨ ਦਿਹਾੜੇ ਸ਼ਹਿਰ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ, ਜਿਸ ਦੇ ਵੱਲੋਂ CCTV ਦੇ ਆਧਾਰ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇਹਨਾਂ ਜਿਹੜੀ ਮਾਨਸਾ ਮੈਡੀਕਲ ਸਟੋਰ ਹੈ, ਇੱਥੇ ਕੋਈ ਦੋ ਅਣਪਛਾਤੇ ਵਿਅਕਤੀ ਮੂੰਹ ਬੰਨੇ ਹੋਏ ਸੀ, ਮੋਟਰਸਾਈਕਲ ਤੇ ਆਏ ਤੇ ਤੁਰੇ ਜਾਂਦੇ ਮੋਟਰਸਾਈਕਲ ਤੇ ਇਹਨਾਂ ਦੀ ਦੁਕਾਨ ਦੇ ਸ਼ੀਸ਼ਿਆਂ ਤੇ ਫਾਇਰ ਮਾਰ।
ਕਿੰਨੇ ਕੁ ਵਜੇ ਦੀ ਘਟਨਾ ਤੇ ਕੀ ਕਾਰਨ ਹੈ?
ਇਹ ਕਰੀਬ 15-20 ਮਿੰਟ ਪਹਿਲਾਂ ਦੀ ਘਟਨਾ ਹੈ।
ਸਰ, ਕਿੰਨਾ ਕੁ ਨੁਕਸਾਨ ਹੋਇਆ ਜੀ?
ਫਿਲਹਾਲ ਇਹਨਾਂ ਦੇ ਦੁਕਾਨ ਦੇ ਸ਼ੀਸ਼ੇ ਵਗੈਰਾ ਟੁੱਟੇ ਆ।
ਸਰ, ਇਸ ਤੋਂ ਇਲਾਵਾ ਸ਼ਹਿਰ 'ਚ ਹੋਰ ਵੀ ਕੋਈ ਘਟਨਾ ਹੋਈ ਹੈ ਮੈਡੀਕਲ ਤੇ?
ਗਰਕ ਮੈਡੀਕਲ ਆ, ਉੱਥੇ ਕਹਿੰਦੇ ਫਾਇਰ ਕਰਨ ਦੀ ਕੋਸ਼ਿਸ਼ ਕਰਦੇ ਸੀ ਪਰ ਹੋਇਆ ਨਹੀਂ ਫਾਇਰ ਉੱਥੇ।
ਸਰ, ਦੋ ਦੱਸਿਆ ਜਾ ਰਿਹਾ ਮੋਟਰਸਾਈਕਲ ਤੇ, ਜਿਵੇਂ ਤੁਸੀਂ ਦੱਸਿਆ ਇਹਨਾਂ ਦੇ ਮੂੰਹ ਬੰਨੇ ਹੋਏ ਸੀ?
ਹਾਂ, ਮੂੰਹ ਬੰਨੇ ਹੋਏ ਸੀ ਦੋ ਵਿਅਕਤੀ।
ਕੋਈ ਜ਼ਖਮੀ ਹੋਇਆ ਜਾਂ ਕੀ?
ਨਹੀਂ ਹੋਇਆ ਜੀ, ਕੋਈ ਵਿਅਕਤੀ ਜ਼ਖਮੀ ਨਹੀਂ ਹੋਇਆ।
ਕੋਈ ਫੁਟੇਜ ਵਗੈਰਾ ਦੇਖੀ ਜਾ ਰਹੀ ਹੈ ਸਰ?
ਫੁਟੇਜ ਵਗੈਰਾ ਖੰਗਾਲਦੇ ਹਾਂ ਅਸੀਂ ਆਸੇ ਪਾਸੇ ਵਾਲੇ ਕੈਮਰਿਆਂ ਦੀ ਵੀ ਕੀ ਹੈ, ਕਿਸੇ ਵਿਅਕਤੀ ਪਿੱਛੇ ਤੋਂ ਮੂੰਹ ਨਾ ਬੰਨੇ ਹੋਣ, ਇੱਥੇ ਹੋ ਕੇ ਬੰਨੇ ਹੋਣ ਜਾਂ ਕੋਈ ਵਹੀਕਲ ਦਾ ਨੰਬਰ ਵਗੈਰਾ ਆ ਸਕੇ।
ਕਿੰਨੇ ਬੰਦੇ ਨੇ ਸਰ ਇਹ?
ਤੇ ਦੋ ਆਦਮੀ ਸੀ ਜੀ।
ਸਰ, ਇਹ ਜਿਹੜਾ ਮੈਡੀਕਲ ਤੁਸੀਂ ਮਾਨਸਾ ਸਟੋਰ 'ਤੇ ਮੈਡੀਕਲ ਤੇ ਖੜੇ ਹੋ, ਇੱਥੇ ਜਿਹੜਾ ਸ਼ੀਸ਼ੇ ਵਗੈਰਾ ਫੁੱਟੇ ਹੋਏ ਨੇ, ਕਿੰਨੇ ਕੁ ਬੰਦੇ ਸੀਗੇ ਅੰਦਰ ਤੇ ਕੀ
ਇਹ ਚਾਰ ਪੰਜ ਬੰਦੇ ਸੀ ਇਹਨਾਂ ਦੇ ਮਾਲਕ ਤੇ ਨੌਕਰ ਵਗੈਰਾ।
ਸਰ, ਕੀ ਕੁਝ ਸਾਹਮਣੇ ਆਇਆ ਜੀ ਹੁਣ ਤੱਕ?
ਹੁਣ ਤੱਕ ਬਸ ਸ਼ੀਸ਼ੇ ਟੁੱਟੇ ਆ ਇੱਥੇ, ਹੋਰ ਨਹੀਂ ਕੋਈ ਗੱਲ। ਬਾਕੀ ਅਸੀਂ ਕਰ ਰਹੇ ਹਾਂ ਤਫਤੀਸ਼ ਪੜਤਾਲ।
ਵੀਰ ਜੀ, ਮੈਂ ਖਾਣਾ ਖਾਣ ਗਿਆ ਸੀ 2 ਵਜੇ ਦੇ ਕਰੀਬ। ਉਦੋਂ ਮੈਨੂੰ ਕਿਸੇ ਨੇ ਦੱਸਿਆ ਵੀ ਮੰਨ ਕੇ ਜਾਂ ਤੇ ਕੋਈ ਹਮਲਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਜੀ। ਮੈਂ ਉਦੋਂ ਉਹਨੂੰ ਮੰਨ ਕੇ ਚਲੋ ਵੀ ਹਾਂ, ਉਸ ਨੂੰ ਮੈਂ ਕੋਈ ਸੀਰੀਅਸ ਨਹੀਂ ਲੈਤਾ ਜੀ। ਬਾਅਦ ਜਦੋਂ ਮੈਂ ਕੈਮਰੇ ਚੈੱਕ ਕੀਤੇ, ਉਸ ਦੇ ਵਿੱਚ ਸ਼ੋਅ ਕੀਤਾ ਵੀ ਹਾਂ, ਉਹਦੇ ਵਿੱਚ ਵੀ ਹਾਂ, ਅਸਲ ਫਾਇਰ ਮਾਰੇ ਕੋਸ਼ਿਸ਼ ਕਰ ਰਹੇ ਸੀ। ਹੁਣ ਤਿੰਨ ਫਾਇਰ ਕੀਤੇ, ਤਿੰਨੇ ਫਾਇਰ ਉਹਨਾਂ ਕੋਲ ਨੀਚੇ ਫਾਇਰ ਚੱਲੇ ਨਹੀਂ ਹੁੰਦੇ ਜੀ। ਫਾਇਰ ਨਾ ਚੱਲਣ ਕਰਕੇ ਬਾਅਦ 'ਚ ਅਸੀਂ ਕੰਪਲੀਟ ਕੀਤੀ 100 ਨੰਬਰ ਤੇ। ਕੰਪਲੀਟ ਕਰਕੇ ਉਸ ਤੋਂ ਬਾਅਦ ਅਸੀਂ ਕਾਰਵਾਈ ਕੀਤੀ ਸਰ ਜੀ।
ਕਿੰਨੇ ਬੰਦੇ ਦਿਖਾਈ ਦੇ ਰਹੇ ਸੀ ਕੈਮਰੇ ਦੇ ਵਿੱਚ?
ਉਹ ਜੇ ਦੋ ਬੰਦੇ ਮੋਟਰਸਾਈਕਲ ਤੇ ਆਏ ਸੀਗੇ ਜੀ, ਸਾਰੇ ਮੂੰਹ ਬੰਨੇ ਹੋਏ ਸੀਗੇ ਜੀ। ਉਸ ਤੋਂ ਬਾਅਦ ਮੰਨ ਕੇ ਚਲੋ ਜੋ ਉਹ ਫਾਇਰ ਕਿਤੇ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਜੀ।
ਤੇ ਪੁਲਿਸ ਨੂੰ ਜਿਹੜੇ CCTV ਤੁਸੀਂ ਦਿਖਾਏ ਨੇ, ਪੁਲਿਸ ਪਹੁੰਚੀ ਹੋਈ?
ਸਰ, 100 ਨੰਬਰ ਫੋਨ ਕੀਤਾ ਸੀਗਾ ਜੀ। ਉਸ ਤੋਂ ਬਾਅਦ ਉਹਨਾਂ ਸਭ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਸਭ ਹਾਜ਼ਰ ਹੋਏ ਨੇ।
ਕੀ ਕੁਝ ਸਾਹਮਣੇ ਆਇਆ ਹੁਣ?
ਸੋ ਦੇਖੋ, ਕਾਰਵਾਈ ਕਰ ਰਹੇ ਨੇ ਜੀ ਦੋਨਾਂ ਕੋਲ, ਦੇਖੋ ਕੀ ਕਿਹਾ ਕਿਆ ਕਰਨਗੇ।
ਕੀ ਕਿਸੇ ਤੇ ਕੋਈ ਸ਼ੱਕ ਸੁਭਾਅ?
ਸ਼ੱਕ ਵਾਲਾ ਕੋਈ ਨਹੀਂ ਹੈਗਾ ਜੀ, ਜੋ ਕਾਰਵਾਈ ਕਰਨੀ, ਦੇਖੋ ਕੀ ਬਣਦਾ ਉਸ ਤੋਂ, ਉਹਨਾਂ ਕੋਲ ਤੇ ਡਿਪੈਂਡ ਹੈ ਜੀ।
ਕੀ ਲੱਗਦਾ ਕਿਸੇ ਨਾਲ ਕੋਈ ਨਿੱਜੀ ਜਾਂ ਕੋਈ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ? ਜਿਵੇਂ ਦਿਨ ਦਿਹਾੜੇ
ਸਰ, ਨੀਚੇ ਉਹ ਬੰਦਾ ਜੋ ਬੰਦਾ ਹੈ ਬਰਾਮਦ ਹੋ ਗਿਆ, ਫਿਰ ਪਤਾ ਲੱਗੂ ਬੰਦਾ ਕੌਣ ਹੈ ਜੀ, ਕੌਣ ਨਹੀਂ ਹੈਗਾ। ਹਰ ਫੇਸ ਕਵਰ ਆ ਸਾਰਿਆਂ ਦਾ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਦੇਖੋ ਜੀ, ਇਹ ਚੋਣ ਜਾਬਤਾ ਲੱਗਿਆ ਹੋਇਆ ਜੀ। ਚੋਣ ਜਾਬਤੇ ਹੁੰਦੇ ਦੇਖੋ ਇਹ ਵਾਰਦਾਤਾਂ ਹੋ ਰਹੀਆਂ ਨੇ ਵੀ ਹਾਂ, ਕਿੱਥੋਂ ਅਸਲਾ ਆਇਆ, ਕਿੱਥੋਂ ਕੀ ਆ ਸਕਿਆ ਵੀ ਹਾਂ। ਇਹ ਸਾਰੀ ਪ੍ਰਸ਼ਾਸਨ ਦਾ ਦੇਖੋ ਕੀ ਕਰਨਗੇ, ਕਾਰਵਾਈ ਕਰ ਰਹੇ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।